ਰੁਮਾਲ ਰੱਖਣ ਦੀ ਬੜੀ ਪਰੰਪਰਾ ਚੱਲੀ ਆ ਰਹੀ ਹੈ। ਮਤਲਬ ਤਕਰੀਬਨ ਤੁਸੀਂ ਦੇਖਿਆ ਕਿ ਹਰ ਬੰਦਾ ਰੁਮਾਲ ਰੱਖਦਾ ਆਪਣੇ ਨਾਲ, ਮੋਸਟਲੀ ਰੱਖਦੇ ਆ। ਔਰ ਰੁਮਾਲ ਦੀ ਇੰਗਲਿਸ਼ ਹੁੰਦੀ ਹੈ Handkerchief। ਇਹਨੂੰ Handkerchief ਕਿਉਂ ਕਹਿੰਦੇ ਆ? ਹੈਂਡ ਮਤਲਬ ਹੈਂਡ, ਹੱਥ ਵਾਲਾ, ਚੀਫ, ਕਰਚੀਫ ਕਿਉਂ ਕਹਿੰਦੇ ਆ? ਇਹਦੇ ਪਿੱਛੇ ਇੱਕ ਕਾਰਨ ਆ। ਦੇਖੋ ਜੀ, ਇਹ ਜਿਹੜਾ ਵਰਡ ਆ ਰੁਮਾਲ, ਐਕਚੁਅਲੀ ਕੀ ਹੈ? ਕਰਚੀਫ ਹੁੰਦਾ ਆ। ਇਹ ਕਰਚੀਫ ਜਿਹੜਾ ਆ ਦੋ ਫ੍ਰੈਂਚ ਵਰਡਸ ਤੋਂ ਬਣਿਆ ਆ। ਇੱਕ ਹੁੰਦਾ ਆ ਕਵਰ, ਕਰ ਦਾ ਮਤਲਬ ਕਵਰ ਆ, COUVRIR। ਇਹ ਫ੍ਰੈਂਚ ਵਰਡ ਆ ਕਵਰ। ਤੇ ਦੂਸਰਾ ਹੈਗਾ ਆ ਚੈਫ। ਚੈਫ ਮੀਨਸ ਕਹਿੰਦੇ ਆ ਹੈਡ ਨੂੰ, ਤੇ ਕਵਰ ਮੀਨਸ ਹੁੰਦਾ ਢੱਕਣਾ, ਟੂ ਕਵਰ। ਐਕਚੁਅਲੀ ਜਿਹੜਾ ਕਰਚੀਫ ਆ, ਇਹ ਸਿਰ ਢੱਕਣ ਲਈ ਯੂਜ਼ ਹੁੰਦਾ ਸਭ ਤੋਂ ਪਹਿਲਾਂ। ਫਿਰ ਲੋਕਾਂ ਨੇ ਕਿਸੇ ਨੇ ਗਲੇ ਵਿੱਚ ਬਣਾਉਣਾ ਸ਼ੁਰੂ ਕਰਤਾ। ਇਹ ਸਿਰ ਢੱਕਣ ਲਈ ਯੂਜ਼ ਹੁੰਦਾ ਜਗ੍ਹਾ ਤੇ ਇਹਨੂੰ ਆਪਾਂ ਫੇਸ ਵਗੈਰਾ ਵਾਈਪ ਕਰਨ ਦੇ ਲਈ ਜਾਂ ਨੋਜ਼ ਬਲੋਇੰਗ ਹੋ ਰਹੀ ਹੈ ਤਾਂ ਉਹਦੇ ਲਈ ਯੂਜ਼ ਕਰਨਾ ਸ਼ੁਰੂ ਕਰਤਾ। ਸੋ ਇਸ ਕਰਕੇ ਇਹਨੂੰ Handkerchief ਕਹਿਣ ਲੱਗੇ। Handkerchief ਦਾ ਮਤਲਬ ਹੈ ਕਿ ਹੱਥ ਵਿੱਚ ਜਿਹੜਾ ਫੜਨ ਵਾਲਾ ਰੁਮਾਲ ਹੈ। If you like this video, please follow my channel and share it also. Thank you so much.